ਅੱਜ ਦਾ ਆਪਣਾ ਟੌਪਿਕ ਆ ਵੱਡੇ ਭਰਾ ਦੇ ਵਿਆਹ ਕਰਕੇ ਛੁੱਟੀ ਲੈਣ ਲਈ ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਪ੍ਰਾਰਥਨਾ ਪੱਤਰ ਲਿਖੋ। And please subscribe my channel for more videos and share this video with your friends. ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਸੇਵਾ ਵਿਖੇ, ਉਸ ਤੋਂ ਬਾਅਦ ਲਿਖਾਂਗੇ ਮੁੱਖ ਅਧਿਆਪਕ ਜੀ, ਉਸ ਤੋਂ ਬਾਅਦ ਤੁਸੀਂ ਆਪਣੇ ਸਕੂਲ ਦਾ ਨਾਮ ਲਿਖਣਾ ਹੈ, ਫਿਰ ਸ਼ਹਿਰ ਦਾ ਨਾਮ, ਫਿਰ ਵਿਸ਼ਾ ਵੱਡੇ ਭਰਾ ਦੇ ਵਿਆਹ ਲਈ ਛੁੱਟੀ ਲੈਣ ਬਾਰੇ। ਸ਼੍ਰੀਮਾਨ ਜੀ,
ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਡੈਸ਼ ਜਮਾਤ ਦੀ ਵਿਦਿਆਰਥਣ ਹਾਂ। ਇੱਥੇ ਤੁਸੀਂ ਜਮਾਤ ਦਾ ਨਾਮ ਲਿਖੋਗੇ ਅਤੇ ਮੁੰਡੇ ਲਿਖਣਗੇ ਵਿਦਿਆਰਥੀ ਹਾਂ। ਮੇਰੇ ਵੱਡੇ ਭਰਾ ਦਾ ਵਿਆਹ ਮਿਤੀ ਡੈਸ਼ ਨੂੰ ਹੋਣਾ ਹੈ। ਇੱਥੇ ਤੁਸੀਂ ਵਿਆਹ ਦੀ ਤਰੀਕ ਲਿਖੋਗੇ। ਇਸ ਲਈ ਵਿਆਹ ਦੇ ਕੰਮਾਂ ਵਿੱਚ ਮੇਰੇ ਸਹਿਯੋਗ ਦੀ ਲੋੜ ਹੈ। ਕਿਰਪਾ ਕਰਕੇ ਮੈਨੂੰ ਮਿਤੀ ਡੈਸ਼ ਤੋਂ ਡੈਸ਼ ਤੱਕ ਦੀ ਛੁੱਟੀ ਦੇ ਦਿੱਤੀ ਜਾਵੇ। ਇੱਥੇ ਤੁਸੀਂ ਹੁਣ ਲਿਖੋਗੇ ਵਿਆਹ ਕਦੋਂ ਤੋਂ ਲੈ ਕੇ ਕਦੋਂ ਤੱਕ ਆ, ਉਹ ਤਰੀਕ ਲਿਖੋਗੇ। ਹੁਣ ਆਪਾਂ ਲਾਸਟ ਲਿਖਾਂਗੇ ਧੰਨਵਾਦ ਸਹਿਤ ਆਪ ਜੀ ਦੀ ਆਗਿਆਕਾਰੀ, ਅਤੇ ਮੁੰਡੇ ਲਿਖਣਗੇ ਆਪ ਜੀ ਦਾ ਆਗਿਆਕਾਰੀ। ਉਸ ਤੋਂ ਬਾਅਦ ਨਾਮ, ਜਮਾਤ, roll number. Thanks for watching and please subscribe my channel for more videos and share this video with your friends.